ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਮਾਜਿਕ ਮੁੱਦੇ ਤੇ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਨੀ ਚਾਹੁੰਦਾ। ਤੁਸੀਂ ਸਾਰੇ ਭਲੀ ਭਾਂਤ ਜਾਣੂ ਵੀ ਹੋ ਕਿ ਕ੍ਰਿਟੀਕਲ ਕੇਅਰ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੈੱਡਕੁਆਟਰ ਤੇ ਜੋ ਬਣਨਾ ਸੀ, ਉਸ ਨੂੰ ਜਾਣਬੁੱਝ ਕੇ ਗਿੱਦੜਬਾਹਾ ਸ਼ਿਫਟ ਕਰਨ ਦੀਆਂ ਚਾਲਾਂ ਚੱਲ ਰਹੀਆਂ। ਪੰਜਾਬ ਦੇ ਵਿੱਚ ਤੇਰਾਂ ਜਗ੍ਹਾ ਤੇ ਇਹ ਹਸਪਤਾਲ ਬਣਨਾ ਹੈ ਔਰ ਤੇਰਾਂ ਦੇ ਤੇਰਾਂ ਜ਼ਿਲ੍ਹਾ ਹੈੱਡਕੁਆਟਰ ਤੇ ਹੀ ਬਣਨੇ ਸਨ, ਪਰ ਮੁਕਤਸਰ ਹੀ ਇੱਕ ਅਜਿਹਾ ਹੈ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਨੂੰ ਛੱਡ ਕੇ ਗਿੱਦੜਬਾਹਾ ਵਿਖੇ ਬਣਾਇਆ ਜਾ ਰਿਹਾ ਹੈ, ਜਿਸ ਦੀ ਆਬਾਦੀ ਲਗਭਗ ਪੈਂਹਠ ਤੋਂ ਸੱਤਰ ਹਜ਼ਾਰ ਹੋਵੇਗੀ ਔਰ ਮੁਕਤਸਰ ਦੀ ਆਬਾਦੀ ਲਗਭਗ ਸਵਾ ਦੋ ਲੱਖ ਦੇ ਕਰੀਬ ਹੈ। ਇਹ ਜੋ ਕ੍ਰਿਟੀਕਲ ਕੇਅਰ ਹਸਪਤਾਲ ਦੇ ਵਿੱਚ ਸੱਤਰ ਸਾਲਾਂ ਦੇ ਜੋ ਬਜ਼ੁਰਗ ਨੇ ਜਾਂ ਉਹ ਸੱਤਰ ਸਾਲ ਦੀ ਏਜ ਤੋਂ ਵੱਧ ਨੇ, ਉਹ ਉਹਨਾਂ ਦਾ ਇਲਾਜ ਕਰਵਾਇਆ ਜਾਣਾ ਹੈ ਪ੍ਰਧਾਨ ਮੰਤਰੀ ਆਯੁਸ਼ਮਾਨ ਕਾਰਡ ਦੇ ਤਹਿਤ, ਜਿਸ ਨੂੰ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਕਹਿ ਦਿੰਦੇ ਆ ਪੰਜ ਲੱਖ ਵਾਲਾ ਮੋਦੀ ਦਾ ਕਾਰਡ। ਇੱਥੇ ਜੋ ਮਾਹਿਰ ਡਾਕਟਰ ਨੇ ਉਹਨਾਂ ਨੇ ਇਲਾਜ ਕਰਵਾਉਣਾ ਕਰਨਾ ਸੀ, ਪਰ ਅਖਬਾਰ ਦੀਆਂ ਸੁਰਖੀਆਂ ਔਰ ਜੋ ਪ੍ਰਸ਼ਾਸਕ ਪ੍ਰਸ਼ਾਸਨਿਕ ਚਿੱਠੀ ਪੱਤਰ ਰਾਹੀਂ ਪਤਾ ਲੱਗਿਆ ਕਿ ਇਸ ਨੂੰ ਗਿੱਦੜਬਾਹਾ ਸ਼ਿਫਟ ਕਰਨ ਦੀ ਇੱਕ ਯੋਜਨਾ ਹੈ। ਇਹ ਕਿਸੇ ਕੀਮਤ ਤੇ ਇਸ ਨੂੰ ਗਿੱਦੜਬਾਹਾ ਸ਼ਿਫਟ ਨਹੀਂ ਕੀਤਾ ਜਾਊਗਾ। ਅਸੀਂ ਕਿਸੇ ਗਿੱਦੜਬਾਹਾ ਵਾਲੇ ਵੀਰ ਨਾਲ ਜਾਂ ਉੱਥੋਂ ਦੇ ਆਮ ਜਨਤਾ ਨਾਲ ਕੋਈ ਸਾਡੇ ਉਹ ਦੋਖੀ ਨਹੀਂ ਹੈ, ਪਰ ਇਸ ਦੀ ਜ਼ਿਆਦਾ ਲੋੜ ਕਿੱਥੇ ਹੈ, ਇਹ ਜ਼ਿਆਦਾ ਮਹੱਤਵ ਰੱਖਦਾ ਹੈ। ਜਿੱਥੇ ਸੱਤਰ ਹਜ਼ਾਰ ਦੀ ਜਨਤਾ ਹੈ ਜਾਂ ਜਿੱਥੇ ਸਵਾ ਦੋ ਲੱਖ ਦੀ ਜਨਤਾ ਹੈ। ਔਰ ਇਸ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸਤਿਕਾਰਯੋਗ ਅੰਕਲ ਸ਼ਾਮ ਲਾਲ ਗੋਇਲ ਜੀ ਨੇ ਵੀ ਬਹੁਤ ਵੱਡੇ ਪੱਧਰ ਤੇ ਇਸ ਨੂੰ ਚੱਕਿਆ ਔਰ ਉਸ ਤੋਂ ਬਾਅਦ ਭਾਈ ਰਾਹੁਲ ਜੀ ਨੇ ਵੀ ਇਸ ਨੂੰ ਚੱਕਿਆ। ਅਸੀਂ ਇਸ ਤੇ ਕੱਲ ਠੀਕ ਸਾਢੇ ਗਿਆਰਾਂ ਵਜੇ ਮੁਕਤਸਰ ਸਾਹਿਬ ਦੇ ਡੀਸੀ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਜਦੋਂ ਸਾਰੇ ਮੇਨ ਦਫ਼ਤਰ, ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਜ਼ਿਲ੍ਹਾ ਹੈੱਡਕੁਆਟਰ ਤੇ ਹੈ, ਤਾਂ ਇਹ ਜੋ ਕ੍ਰਿਟੀਕਲ ਕੇਅਰ ਹਸਪਤਾਲ ਹੈ ਉਹ ਕਿਉਂ ਗਿੱਦੜਬਾਹਾ ਸ਼ਿਫਟ ਕਰਨ ਬਾਰੇ ਯੋਜਨਾ ਬਣ ਰਹੀ ਹੈ? ਸੋ ਮੇਰੀ ਬੇਨਤੀ ਹੈ ਆਪਾਂ ਇਸ ਨੂੰ ਇੱਕ ਨਿੱਜੀ ਲੜਾਈ ਸਮਝੀਏ, ਕਿਉਂਕਿ ਇਹ ਜੋ ਘਾਟਾ ਪਵੇਗਾ ਉਹ ਇੱਕ ਨਿੱਜੀ ਤੌਰ ਤੇ ਹਰੇਕ ਵਿਅਕਤੀ ਨੂੰ ਪਵੇਗਾ ਜੇ ਇਹ ਗਿੱਦੜਬਾਹਾ ਸ਼ਿਫਟ ਹੋ ਗਿਆ।
ਆਪਾਂ ਕੱਲ ਠੀਕ ਸਾਢੇ ਗਿਆਰਾਂ ਵਜੇ ਡੀਸੀ ਸਾਹਿਬ ਨੂੰ ਵੀ ਮਿਲਣਾ ਹੈ, ਸੋ ਸਾਰੇ ਆਓ। ਜਿੱਥੇ ਵੀ ਸਾਨੂੰ ਭਾਵੇਂ ਪੀਐਮ ਸਾਹਿਬ ਨੂੰ ਚਿੱਠੀ ਲਿਖਣੀ ਪਵੇ, ਇੰਡੀਆ ਦੇ ਸਵਾਸਥ ਮੰਤਰੀ ਨੂੰ ਚਿੱਠੀ ਲਿਖਣੀ ਪਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਣੀ ਪਵੇ ਜਾਂ ਰਾਜਪਾਲ ਸਾਹਿਬ ਨੂੰ ਚਿੱਠੀ ਲਿਖਣੀ ਪਵੇ, ਉਹ ਮੈਂ ਕਰੂੰਗਾ, ਪਰ ਅਸੀਂ ਇਹ ਜਿਹੜਾ ਹਸਪਤਾਲ ਹੈ ਉਹ ਮੁਕਤਸਰ ਤੋਂ ਸ਼ਿਫਟ ਨਹੀਂ ਹੋਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।